ਝੂਠ ਕਦੇ ਬੋਲਦਾ ਨਹੀਂ, ਸੱਚ ਉਜਾਗਰ ਕਰਦਾ ਹੈ PB-32 ਵਾਲਾ ਦਿਨੇਸ਼ ਮਿੱਤਰੋ। ਖੱਚਰਾਂ ਨੇ ਤਾਂ ਗੱਲ ਗੋਲੀ ਨਹੀਂ, ਪਰ ਕਹਿਰ ਕਰ ਗਿਆ ਘੋੜੀ ਵਾਲਾ ਰਕੇਸ਼ ਮਿੱਤਰੋ, ਘੋੜੀ ਵਾਲਾ ਰਕੇਸ਼ ਮਿੱਤਰੋ। ਤਾਂ ਸਰਕਾਰਾਂ ਅੱਗੇ ਬੇਨਤੀਆਂ ਕਰ ਕਰ ਹੰਭ ਗਏ, ਜਿਨ੍ਹਾਂ ਨੇ ਸਟੇ ਲਏ ਉਹਨਾਂ ਨੇ ਸ਼ਹਿਰ ਨੂੰ ਹੰਭਾਤਾ, ਲੇਕਿਨ ਆ ਘੋੜੀ ਵਾਲਾ ਰਕੇਸ਼, ਇਹ ਸਾਡਾ ਭਰਾ ਇੱਥੇ ਆਪਣੀ ਜ਼ਿੰਮੇਵਾਰੀ ਸਮਝ ਕੇ ਆਇਆ ਤੇ ਟੋਏ ਪੂਰਦਾ ਪਿਆ। ਅਸੀਂ ਇਹਦਾ ਸਨਮਾਨ ਵੀ ਕਰਨਾ, ਸ਼ਲਾਘਾ ਵੀ ਕਰਨੀ ਹੈ। ਰਕੇਸ਼ ਮਾੜਾ ਥੱਲੇ ਆ ਜਾ ਮੇਰਾ ਭਰਾ। ਹੂੰ ਹੂੰ ਹੂੰ
ਟੋਇਆ ਸੀਗਾ ਪਿਆ ਇੱਥੇ, ਲੋਕੀ ਡਿੱਗਦੇ ਸੀਗੇ, ਤਾਂ ਮੈਂ ਵੀ ਇੱਕ ਡਿੱਗਣ ਲੱਗਾ ਸੀਗਾ, ਇਸ ਕਰਕੇ ਮੈਂ ਕਿਹਾ ਇਹਨੂੰ ਟੋਏ ਨੂੰ ਭਰ ਦਈਏ।
ਹੂੰ ਹੂੰ
ਹਾਂਜੀ, PB-32 ਦੇ ਵੀਡੀਓ ਦੇਖਦੇ ਆ ਜੀ, ਉਹਨਾਂ ਤੋਂ ਸਾਨੂੰ ਪਤਾ ਲੱਗਾ ਸੀਗਾ ਜੀ, ਕਹਿੰਦੇ ਭਰ ਦਿਓ ਟੋਇਆ ਵੀ।
ਹੂੰ ਹੂੰ ਠੀਕ ਹੈ ਜੀ।
ਮੈਂ ਕਿਹਾ ਜੀ ਭਰ ਦਿੰਦੇ ਆ ਟੋਇਆ।
ਤੇ ਹੁਣ ਤੁਹਾਡਾ ਖਰਚਾ ਕਿੰਨਾ ਇੱਥੇ?
ਇੱਥੇ ਖਰਚਾ ਜੀ ਹੋਣਾ ਹੀ ਆ 100 ਕੁ ਰੁਪਇਆ ਖਰਚਾ ਆਉਂਦਾ ਵੈਸੇ।
100 ਰੁਪਇਆ ਖਰਚਾ।
ਹਾਂਜੀ।
ਕੋਈ ਨਹੀਂ, ਤੁਹਾਨੂੰ ਅਸੀਂ ਵੱਧ ਪੈਸੇ ਦੇ ਦੇਣੇ ਆ, ਤੁਹਾਡਾ ਖਰਚਾ ਕੋਲੋਂ ਨਹੀਂ ਲੱਗਣ ਦਿੰਦੇ।
ਠੀਕ ਹੈ, ਕੋਈ ਨਹੀਂ।
ਤੇ ਆ ਤੁਸੀਂ
ਮੈਂ ਤਾਂ ਜੀ ਇੱਧਰ ਵੀ ਕਲਾਮ ਰੋਡ 'ਤੇ ਵੀ ਟੋਏ ਸਾਰੇ ਭਰ ਕੇ ਆਇਆ।
ਅੱਛਾ ਹੂੰ ਹੂੰ ਤੇ ਕੰਮ ਤੁਸੀਂ ਕੀ ਕਰਦੇ ਆ ਫਿਰ?
ਹਾਂਜੀ, ਉੱਧਰ ਵੀ ਜਾ ਕੇ ਤੁਸੀਂ ਦੇਖੋ ਜੀ। ਕੰਮ ਆਹੀ ਕੰਮ ਕਰਦਾ ਜੀ ਰੇੜੇ ਦਾ।
ਰੇੜੇ ਦਾ।
ਹਾਂਜੀ।
ਆਪ ਤੁਹਾਡਾ ਨਾਂ ਰਕੇਸ਼ ਹੈ, ਆਪਣਾ ਫੋਨ ਨੰਬਰ ਬੋਲ ਦਿਓ। ਗਾਂ ਤੋਂ ਮੇਰੀ ਵੀਰਾਂ ਭੈਣਾਂ ਨੂੰ ਬੇਨਤੀ ਆ, ਜਿਹਨੇ ਵੀ ਕੰਮ ਕਰਾਉਣਾ ਰੇੜੇ ਦਾ ਕਿਤੇ ਲੋੜ ਹੈ ਤਾਂ ਰਕੇਸ਼ ਨੂੰ ਜ਼ਰੂਰ ਫੋਨ ਕਰ ਦੇਣਾ। ਆਪਣਾ ਨੰਬਰ ਬੋਲ ਦਿਓ।
9815272901, 9815272901।
98100, ਠੀਕ ਹੈ। ਤੇ ਰਕੇਸ਼ ਘੋੜੀ ਵਾਲਾ, ਕਰੋ ਕਰੋ ਕੰਮ।
ਕੇਸ਼ ਘੋੜੀਆ।
ਰਕੇਸ਼ ਘੋੜੀ ਵਾਲੇ ਦੀ ਅਸੀਂ ਵੀ ਹੈਲਪ ਕਰ ਦੇਣੀ ਜਿੰਨੀ ਕਰ ਸਕਦੇ ਆ, ਸਾਡੇ ਭੈਣਾਂ ਭਰਾਵਾਂ ਨੇ ਵੀ ਕਰਨੀ, ਕਿਉਂਕਿ ਸਮਾਜ ਦੀ ਹੈਲਪ ਕਰ ਰਿਹਾ, ਕਿਸੇ ਨੇ ਨਹੀਂ ਭੇਜਿਆ, ਆਪ ਆਇਆ ਵੀਰ। ਬਈ ਜੀ ਸ਼ੇਰਾ ਰਕੇਸ਼ ਦਿਲ ਜਿੱਤ ਲਿਆ। ਮੈਂ ਕਿਹਾ ਜੀ ਸ਼ੇਰਾ ਜੀ, ਮਹਾਰਾਜ ਤੈਨੂੰ ਚੜ੍ਹਦੀ ਕਲਾ ਹੀ ਰੱਖੇ, ਤੈਨੂੰ ਬਹੁਤ ਦੁਆਵਾਂ ਮਿਲਣੀਆਂ। ਰਕੇਸ਼ ਨੇ ਸਿਰਾ ਲਾਇਆ ਪਿਆ। ਘੋੜੀ ਦਾ ਕੀ ਨਾਂ ਆ? ਹੈਂ? ਆ ਕਾਟੋ ਲੜਨੀ ਬਹੁਤ ਹੈ ਹੁਣ। ਇਹ ਘੋੜੀ ਦਾ ਨਾਂ ਕਾਟੋ ਆ ਤੇ ਕਾਟੋ ਲੀਡਰਾਂ ਦੇ ਬਹੁਤ ਲੜਨੀ ਆ ਹੁਣ, ਕਿਉਂਕਿ ਉਹਨਾਂ ਤੋਂ ਕੰਮ ਨਹੀਂ। ਲੰਘ ਜਾ ਬਾਈ, ਲੰਘ ਜਾ। ਕਰ ਦੇ ਕੰਮ। ਤਾਂ ਰਕੇਸ਼ ਆਪਣੇ ਵੱਲੋਂ ਸੇਵਾ। ਰਕੇਸ਼ ਰਹਿਣਾ ਕਿੱਥੇ ਆ? ਠੀਕ ਹੈ। ਤੇ ਤੁਸੀਂ ਰਕੇਸ਼ ਦੀ ਮਦਦ ਕਰਨੀ, ਰਕੇਸ਼ ਦਾ ਫੋਨ ਨੰਬਰ ਪਾ ਦਿਆਂਗੇ। ਆ ਰਕੇਸ਼ ਆਪਣੀ ਜ਼ਿੰਮੇਵਾਰੀ ਸਮਝ ਕੇ ਆਇਆ। ਸਰਕਾਰਾਂ ਜ਼ਿੰਮੇਵਾਰੀ ਤੋਂ ਭੱਜ ਗਈਆਂ, ਕਈਆਂ ਨੇ ਜ਼ਿੰਮੇਵਾਰੀ ਲੈਣ ਨਹੀਂ ਦਿੱਤੀ, ਤੇ ਰਕੇਸ਼ ਕੰਮ ਕਰਦਾ ਪਿਆ। ਜਿਹੜਾ ਇੱਦਾਂ ਵੀਰ ਕੰਮ ਕਰਦਾ ਸੀ ਉਹਦੀ ਸ਼ਲਾਘਾ ਕਰਦੇ ਆ। ਕਾਟੋ, ਓ ਕਾਟੋ, ਕਾਟੋ, ਕਾਟੋ ਤੇ ਲੜਨਾ ਬਹੁਤ ਹੈ ਲੀਡਰਾਂ ਦੇ ਅੱਜ।
ਆ ਮੇਰਾ ਚਾਚਾ ਲੱਗਾ ਆ।